ਅੱਜ ਸੌਂਗੀ ਨਜ਼ਾਰੇ ਨਾਲ ਬਾਹਰ ਮੰਜਾ ਡਾਹ ਕੇ। ਅੱਗੇ ਕੀ ਕਿਤੇ ਪੈਂਦੇ ਹੁੰਦੇ ਸੀ ਕੂਲਰ ਥੱਲੇ, ਬੜੀ ਗਰਮੀ ਲੱਗਦੀ ਹੁੰਦੀ ਸੀ, ਗੋਡੇ ਗੋਡੇ ਮੱਛਰ ਲੜਦਾ ਹੁੰਦਾ ਸੀ। ਅੱਜ ਆਊਗਾ ਨਜ਼ਾਰਾ।
ਅੱਜ ਕੀ ਆ?
ਹਾਏ ਹਾਏ ਪੁੱਤ, ਏਸੀ ਲਵਾ ਲਿਆ ਸੀ, ਹੈਂ? ਆਹ ਗੁਆਂਢੀ ਵੇਖ ਵੇਖ ਕੇ ਸੜਨਗੇ, ਹੈਂ, ਵੀ ਅਸੀਂ ਸਾਰੇ ਕੂਲਰ ਥੱਲੇ ਸੁੱਤੇ ਆ ਤੇ ਬੀਬੀ ਸੁੱਤੀ ਏਸੀ ਥੱਲੇ।
ਓਏ ਆਹ ਏਸੀ ਥੋੜ੍ਹੀ ਆ।
ਤੇਰਾ ਦਿਮਾਗ ਖਰਾਬ ਹੋ ਗਿਆ ਵਾ? ਪੜ੍ਹਿਆ ਲਿਖਿਆ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਏਸੀ ਆ ਇਹ।
ਉਹ ਹੈ ਤੇ ਏਸੀ ਆ, ਪਰ ਏਸੀ ਅੰਦਰ ਹੁੰਦਾ ਵਾ।
ਵੇ ਤੇਰਾ ਦਿਮਾਗ ਖਰਾਬ ਹੋ ਗਿਆ ਈ, ਮੈਂ ਤੈਨੂੰ ਦੱਸਾਂ, ਤੁਹਾਡੇ ਘਰੇ ਲੱਗਾ ਨਹੀਂ ਨਾ, ਤੈਨੂੰ ਪਤਾ ਨਹੀਂ ਪੁੱਤ। ਜਿਨ੍ਹਾਂ ਘਰੇ ਲੱਗਾ ਹੁੰਦਾ ਈ, ਉਹਨਾਂ ਨੂੰ ਪਤਾ ਹੁੰਦਾ ਵਾ। ਇਹ ਦੋ ਏਸੀ ਆਉਂਦੇ ਇਕੱਠੇ ਈ, ਇੱਕ ਅੰਦਰ ਲਾ ਕੇ ਜਾਂਦੇ, ਇੱਕ ਬਾਹਰ ਲਾ ਕੇ ਜਾਂਦੇ ਆ। ਫਿਰ ਸਾਰਾ ਟੱਬਰ ਅੰਦਰ ਸੁੱਤਾ ਵਾ ਤੇ ਮੈਨੂੰ ਕਹਿੰਦੇ, "ਬੀਬੀ ਤੂੰ ਬਾਹਰ ਪੈ ਜਾ।" ਮੈਂ, ਹਾਏ ਹਾਏ, ਚੱਲ ਕੋਈ ਗੱਲ ਨਹੀਂ, ਮੈਂ ਧਿਆਨ ਨਹੀਂ ਰੱਖ, ਮੈਂ ਬਾਹਰ ਵਾਲੇ ਏਸੀ ਥੱਲੇ ਪੈ ਜਾਨੀ ਆ।
ਓਏ।
ਆ ਜਾ ਤੂੰ ਵੀ ਇੱਧਰ ਹੀ ਆ ਜਾ, ਅੱਜ ਇੱਥੇ ਪੈ ਜਾ, ਆਪਣੀ ਮੰਮੀ ਨੂੰ ਕਹਿ ਅੱਗੇ ਏਸੀ
ਮੈਂ ਮਰਨਾ, ਮੈਂ ਮਰਨਾ ਗਰਮੀ 'ਚ।
ਗਰਮੀ 'ਚ ਹੈ ਦਿਮਾਗ ਤੇਰਾ, ਪਤਾ ਕਿੰਨੀ ਠੰਡੀ ਹਵਾ ਮਾਰਨੀ ਇਹਨੇ, ਚੱਲ ਲੈਣ ਦੇ। ਸੇਕ ਜਿਹਾ ਤਾਂ ਮਾਰਨ ਡਿਆ ਵਾ, ਸ਼ੁਰੂ ਸ਼ੁਰੂ ਚ ਮਾਰਦਾ ਹੋਣਾ, ਹੌਲੀ ਹੌਲੀ ਠੰਡਾ ਕਰ ਦੂਗਾ।
ਓਹੋ, ਤੇਰੇ ਦਿਮਾਗ ਨੂੰ ਹੋ ਕੀ ਗਿਆ? ਤੈਨੂੰ ਗੱਲ ਨਹੀਂ ਸਮਝ ਲੱਗਦੀ।
ਜਾ, ਤੈਨੂੰ ਸੜਾ ਪੈ ਗਿਆ ਸਾਡੇ ਘਰ ਏਸੀ ਵੇਖ ਕੇ, ਹੈਂ? ਲੋਕਾਂ ਘਰੇ ਇੱਕ ਨਹੀਂ, ਸਾਡੇ ਘਰ ਦੋ ਦੋ ਇਕੱਠੇ ਲੱਗੇ ਆ। ਤੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ। ਚੱਲ ਜਾ, ਸੌਂ ਲੈਣ ਦੇ ਮੈਨੂੰ ਏਸੀ ਥੱਲੇ, ਜਾ।
ਤੈਨੂੰ ਗੱਲ ਕਿਸੇ ਦੀ ਸੁਣਦੀ ਨਹੀਂ ਹੁੰਦੀ ਤੂੰ।
ਤੂੰ ਜਾ, ਜਾ, ਜਾ ਕੇ ਆਪਣੀ ਮਾਂ ਨੂੰ ਦੱਸ, ਏਸੀ ਲਵਾਏ ਦੋ ਏਸੀ, ਦੋ।
ਕਿੱਥੇ ਆ? ਦੂਜਾ ਕਿੱਥੇ ਆ?
ਦੂਜਾ ਅੰਦਰ ਲੱਗਾ। ਚੱਲ, ਚੱਲ, ਅੰਦਰ ਲੱਗਾ, ਅੰਦਰ ਸੁੱਤੇ ਸਾਰੇ, ਮੈਂ ਇੱਥੇ ਸੌਣਾ। ਚੱਲ ਪਰਾਂ ਹੋ ਜਾ। ਦੰਦੀਆਂ ਜਿਹੀਆਂ ਕੱਢੀ ਜਾਣ ਡਿਆ, ਜਾਣ ਨਹੀਂ ਦਿਆ। ਜਾ, ਜਾ, ਮੈਂ ਸੌਂ ਲੈਣ ਦੇ ਮੈਨੂੰ ਏਸੀ ਥੱਲੇ।
ਉਹ ਤੂੰ ਮਰ ਜਾਣਾ ਇੱਥੇ ਏਸੀ ਥੱਲੇ ਪਈ ਨੇ।
ਵੇ ਤੁਸੀਂ ਸੜ ਜਾਓ, ਸੜ ਜਾਓ, ਤੁਸੀਂ ਸੜ ਸੜ ਮਰ ਜਾਣਾ ਵੇ, ਤੁਹਾਡੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ।
ਉਹ ਬਰਦਾਸ਼ਤ ਦੀ ਗੱਲ ਨਹੀਂ, ਗਰਮੀ ਨੇ ਹਵਾ ਏਡੀ ਗਰਮ ਮਾਰਨੀ ਤੇ ਤੂੰ ਬੁੜਕ ਜਾਣਾ ਤੂੰ ਮੈਨੂੰ ਸਾਰਾ।
ਉਹ ਤੂੰ ਰਹਿਣ ਦੇ, ਸ਼ੁਰੂ ਸ਼ੁਰੂ ਚ ਇਹੋ ਗਰਮ ਹਵਾ ਮਾਰੂ, ਬਾਅਦ ਚ ਆਪੇ ਠੰਡੀ ਹੋ ਜਾਊਗੀ। ਬਾਹਰ ਜਾ ਕੇ ਵੇਖੋ ਗਰਮੀ ਕਿੰਨੀ ਆ, ਸਾਡੇ ਤੇ ਏਸੀ ਲੱਗਾ, ਥੋੜਾ ਸੁੱਖ ਆ, ਉੱਧਰ ਜਾ ਕੇ ਵੇਖੋ ਗਰਮੀ ਕਿੰਨੀ ਆ। ਸੜ ਗਏ ਜੇ ਗਵਾਂਢੀਓ।
ਓਹੋ, ਮੇਰੀ ਗੱਲ ਸੁਣ।
ਵੇ ਤੂੰ ਜਾ, ਤਰਲਾ ਮਾਰਿਆ, ਤੂੰ ਜਾ, ਹੈਂ। ਅੰਦਰ ਮੇਰਾ ਟੱਬਰ ਪਿਆ, ਮੈਂ ਬਾਹਰ ਸੌਣ ਲੱਗੀ ਏਸੀ ਥੱਲੇ। ਤੇਰੇ ਕੋਲ ਇਹ ਗੱਲ ਬਰਦਾਸ਼ਤ ਨਹੀਂ ਹੋਣ ਡਈ, ਤੂੰ ਮੈਨੂੰ ਮੇਰੇ ਟੱਬਰ ਖਿਲਾਫ ਨਾ ਭੜਕਾ। ਚੱਲ ਮੈਨੂੰ ਸੌਂ ਲੈਣ ਦੇ।
ਓਹੋ, ਅੰਦਰ ਜਾ ਕੇ ਵੇਖ, ਠੰਡ ਠੰਡ ਅੰਦਰ ਆ, ਗਰਮੀ ਗਰਮੀ ਬਾਹਰ ਆ। ਅੰਦਰੋਂ ਗਰਮੀ ਚੁੱਕ ਚੁੱਕ ਬਾਹਰ ਮਾਰਦਾ, ਤੈਨੂੰ ਗਰਮੀ ਥੱਲੇ ਪਾਇਆ, ਤੈਨੂੰ ਕਿਉਂ ਨਹੀਂ ਗੱਲ ਸਮਝ ਲੱਗਦੀ?
ਵੇ ਤੂੰ ਰਹਿਣ ਦੇ, ਮੈਨੂੰ ਉਹਨਾਂ ਨੇ ਗਰਮੀ ਥੱਲੇ ਨਹੀਂ ਪਾਇਆ, ਤੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ। ਮੇਰਾ ਟੱਬਰ ਮੇਰੀ ਸੋਚਦਾ, ਉਹ ਜ਼ਿਆਦਾ ਠੰਡ ਮਾਰਦਾ ਅੰਦਰ ਵਾਲਾ ਏਸੀ, ਉਹ ਫਿਰ ਹੱਡੀਆਂ ਨੂੰ ਚੁੱਭਦਾ ਵਾ। ਇਹ ਥੋੜ੍ਹੀ ਘੱਟ ਠੰਡ ਮਾਰੂਗਾ ਨਾ, ਮੇਰੀਆਂ ਹੱਡੀਆਂ 'ਚ ਨਹੀਂ ਵੜੂਗਾ।
ਹਾਂ, ਸੇਕ ਦੇ ਇਹਨੂੰ।
ਮੇਰੇ ਪੁੱਤ ਨੇ ਕਿਹਾ ਵੀ ਤੂੰ ਬਾਹਰ ਪੈ।
ਹਾਂ, ਸੇਕ ਆਊਗਾ ਸਾਰਾ।
ਆਹੋ, ਆਹੋ, ਆਹੋ।
ਮਤਲਬ ਗਰਮ ਏਸੀ ਤੂੰ ਲੈਣਾ ਵਾ।
ਤੇ ਗਰਮ ਏਸੀ ਨਹੀਂ ਵੇ ਹੁੰਦਾ ਵੇ ਅਨਪੜ੍ਹੋ, ਕਿਤੇ ਪੜ੍ਹ ਲਿਖ ਲੈਂਦੇ ਕਿਤੇ ਤੁਸੀਂ ਵੀ ਜ਼ਿੰਦਗੀ 'ਚ ਏਸੀ ਵੇਖਿਆ ਹੁੰਦਾ, ਤੁਹਾਨੂੰ ਵੀ ਕੁਛ ਪਤਾ ਹੁੰਦਾ। ਪੁੱਤ ਕੋਈ ਗੱਲ ਨਹੀਂ, ਤੁਹਾਡੇ ਵੀ ਲੱਗੂਗਾ, ਵਾਹਿਗੁਰੂ ਅੱਗੇ ਅਰਦਾਸ ਆ, ਤੁਹਾਡੇ ਘਰੇ ਵੀ ਏਸੀ ਆਊਗਾ। ਜਾ ਮੇਰਾ ਪੁੱਤ ਜਾ, ਸਿਰ ਨਾ ਖਾ।
ਅਸੀਂ ਇੱਕੋ ਹੀ ਲਵਾਉਣਾ ਫਿਰ, ਆਹ ਨਹੀਂ ਲਵਾਉਣਾ ਅਸੀਂ।
ਉਹ ਪੇਂਡੂਓ, ਨਹੀਂ ਪਤਾ ਤੁਹਾਨੂੰ, ਜਾ ਪੁੱਤ ਜਾ, ਸੌਂ ਲੈਣ ਦੇ ਮੈਨੂੰ, ਜਾ, ਜਾਨ ਨਾ ਖਾ।
ਆਪ ਤੂੰ ਸ਼ਹਿਰ 'ਚ ਜੰਮੀ ਪਲੀ ਆ ਕੇ।
ਤੂੰ ਜਾਂਦਾ ਕਿ ਨਹੀਂ, ਮੈਂ ਤੈਨੂੰ ਦੱਸਾਂ ਜਾ।